ਕੀ ਅਕਲ ਜਿਤਨੇ ਛਿਰ ਤੱਕ ਮਨੁੱਖ ਦੀ ਮੌਜੂਦ ਹੈ ਕਾਮਨਾ ਗਰਸੇ ਜਿਤਨੇ ਛਿਰ ਤੱਕ ਲੋਕ ਮੌਜੂਦ ਨੇ ਇਹ ਜਾਦੂ ਟੋਣੇ ਤਾਂ ਅਗੇ ਤਵੀਜ਼ਾਂ ਚੱਲ ਰਹੀਆਂ ਰਹਿਣਗੇ ਚੱਲਦੀਆਂ ਹੈ ਤਵੀਜ਼ ਇਸ ਮਾਮਲੇ ਸਿੱਖ ਤੇ ਬੜੇ ਪੌਲੇਵੇਂ ਲਿਖੇ ਹੈਰਾਨੀ ਕਿ ਇਸ ਵਾਸਤੇ ਬਣਾਉਟੀ ਗੁਰੂ ਜਿਤਨੇ ਪੰਜਾਬ ਦੇ ਚ ਨੇ ਸ਼ਹਿਰ ਸ਼ਹਿਰ ਸਾਰੇ ਹਿੰਦੁਸਤਾਨ ਵਿੱਚ ਕਿਧਰੇ ਹੋ ਮੈਂ ਤੇ ਹੈਰਾਨ ਹੋਣਾ بڑے بڑے ਗੁਰਮੁਖਾਂ ਨੂੰ ਦੇਖ ਕੇ ਤਦ ਕਹਿੰਦੇ ਨੇ ਨਾਗ ਪਾਇਨੇ ਫਲਾਣੇ ਬ੍ਰਾਹਮਣ ਨੇ ਕਿਹਾ ਹੈ ਨਾਗ ਪਾਹਲੇ ਐ ਪੱਥਰ ਵਾਲੇ ਇਹ ਤੇਰਾ ਕੰਮ ਸਿੱਧ ਹੋ ਜਾਏਗਾ ਤੇ ਜੇ ਪੱਥਰਾਂ ਨਾਲ ਹੀ ਕੰਮ ਸਿੱਧ ਹੋ ਦਿੰਦੇ ਤੇ ਰੱਬ ਦੀ ਫਿਰ ਕੋਈ ਲੋੜ ਹੀ ਨਹੀਂ ਵਹਿਮ ਤੋਂ ਬਾਤ ਐਸੇ ਸੇ ਰੈਮੇ ਨੇ ਭਾਰਤ ਦੇ ਚ ਨੇ ਈਰੰਦ ਚ ਵੀ ਮੈਂ ਦੇਖੇ ਨੇ ਰਸਤੇ ਚ ਬਿੱਲੀ ਰਸਤਾ ਕਿਦਰੇ ਕੱਢ ਜਾਏ ਕਹਿੰਦੇ ਨਹੀਂ ਅਭਿਸ਼ਗਨ ਹੋ ਗਿਆ ਤੇ ਐਸੇ ਬੰਦਿਆਂ ਦਾ ਰਬ ਤੇ ਗੁਰੂ ਬਿੱਲੀ ਹੈ ਔਰ ਕੁਛ ਵੀ ਨਹੀਂ ਇਹ ਵੀ ਨਾਸ ਕਰਦੇ ਨਿਛਾ ਗਈ ਹੈ ਕੈਨ ਲਾਬ ਸ਼ਗਨ ਹੋ ਗਏ ਹੱਦ ਤੱਕ ਛੋਟੀਆਂ ਛੋਟੀਆਂ ਗੱਲਾਂ ਤੇ ਰੱਬੀ ਵਿਸ਼ਵਾਸ ਰੱਬੀ ਭਰੋਸਾ ਮਨੋਂ ਕਦਾ ਟੁੱਟਦਾ ਹੈ। ਇਹ ਵੀ ਮੈਲਸ ਕਰਦੇ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ। ਪਰ ਕਦੀ ਭੁੱਲ ਨਾ ਪਹਿਲੇ ਪਾਤਸ਼ਾਹ ਜੀ ਦਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਚਾ ਹਾਤ ਹੈ। ਗੁਰੂ ਨਾਨਕ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਚਾ ਹਾਤ ਹੈ। ਸਭ ਕਰੇ ਕਰਾਇਆ ਪਰਮਾਤਮਾ ਹੀ ਕਰਨ ਕਰਨ ਜਰਾ ਮਾਰਾ ਤਾਪ ਸਿਰਤ ਸਾਭ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਪਤਾ ਨਹੀਂ ਉਸਨੇ ਟੂਣਾ ਕਰ ਦਿੱਤਾ ਉਸਨੇ ਐ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਸਭ ਵਹਿਮ ਤੋਂ ਮਾਰ। ਤੁਸੀਂ ਆਖੋਗੇ ਫਲਾਣਾ ਕਰਦਾ ਹੈ ਹੁਣ ਪੜੇ ਤੇ ਅਨਲ ਸੁਣਨਾ ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦਿੰਦੇ ਤੈਨੂੰ ਇਹ ਰੋਗ ਹੈ ਸਮਝ ਲੋ ਦੇ ਮਨ ਨੇ ਮੰਨ ਲਿਆ ਤੇ ਮੰਜੀ ਤੇ ਪਹ ਜਾਏਗਾ ਹੈਵੀ ਮਾਰਕਸ ਇਸ ਵਾਸਤੇ ਵੈਦਾਂ ਨੂੰ ਹਕੀਮਾਂ ਨੂੰ ਦੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ 'ਚ ਪਹਿਲੇ ਭयंਕਰ ਤੋਂ ਭयंਕਰ ਵੀ ਰੋਗ ਕਿਸੇ ਨੂੰ ਹੋਵੇ ਉਹਨੂੰ ਕਹਿਣਾ ਮੈਂ ਛੁਟਕਿਆਂ ਠੀਕ ਹੋ ਜਾਏਗਾ ਕੁਝ ਵੀ ਨਹੀਂ ਆਮੋਲੀ ਭਾਕੇ ਉਸਦੇ ਮਨ ਦੇ ਚੋਂ ਰੋਗ ਨਿਕਲੇ ਫਿਰ ਉਹਦੇ ਤਨ ਦੇ ਚੋਂ ਕੱਡਾਂ ਪਹਿਲੇ ਮਨ ਦੇ ਚੋਂ ਤੇ ਜੇ ਪਹਿਲੇ ਹੀ ਤੰਦਰੁਸਤ ਬੰਦੇ ਨੂੰ ਕਹਿ ਦੇ ਤੈਨੂੰ ਇਹ ਹੈ ਉਹਦੇ ਮਨ ਦੇ ਚ ਬਿਠਾ ਲਈਏ ਤੇ ਤਿੰਨ ਚਾਰ ਡਾਕਟਰ ਕਹਿ ਦਿੰਦੇ ਆਪੇ ਵਿਰੋਸਾ ਹੋ ਗਿਆ ਤੋ ਸਮਝ ਲਓ ਮਨ ਦੇ ਤੇ ਪੈ ਜਾਏਗਾ ਹੋ ਗਿਆ ਕਿ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ ਇਹ ਦਾਲ ਦੇ ਤਵੀਜ਼ਾਂ ਤੇ ਕੰਮ ਇਸ ਤਰ੍ਹਾਂ ਹੀ ਚੱਲਦਾ ਹੈ ਮੈਨੂੰ ਕੈਨੇਡਾ ਦੇ ਜਿਹ ਇੱਕ ਸائیں ਕਹਿਣ ਲੱਗਾ ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸਤਾਦੇ ਤਵੀਜ਼ਾਂ ਮੈਂ ਕਿ ਚਿੜੀਆਂ ਪਸ਼ੂ ਪੰਛੀਆਂ ਅਸੂਰਾਂ ਦੇ ਵੀ 18 18 ਮੁੰਡੇ ਪਏ ਆਉਂਦੇ ਨੇ ਉਹ ਅੱਗੇ ਤਵੀਜ਼ ਲੈਂਦੇ ਤੇ ਤੇ ਹੁੰਦੇ ਨੇ ਕਿਸੇ ਕਰਦੇ ਨਹੀਂ ਆਉਂਦਾ ਨਹੀਂ ਹੁੰਦਾ ਬਾਕੀ ਤੇ ਹੁੰਦੇ ਪੈਨ ਕੋ ਡਾਗੇ ਤਵੀਜ਼ ਨਾਲ ਹੁੰਦੇ ਪੈਣਾ ਪਰ ਕੀ ਕੀਤਾ ਜਾਏ ਕਾਮਨਾ ਦਾ ਗਸਿਆ ਹੋਇਆ ਮਨੁੱਖ ਭਟਕੇਗਾ ਇਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਦਵਾਰੇ ਦਵਾਰ ਸਵਾਨ ਜਿਵੇਂ ਡੋਲ ਕੁੱਤੇ ਦੀ ਤਰ੍ਹਾਂ ਵਖ ਵਗਦਰਤੇ ਜਾਏ ਦਵਾਰੇ ਦਵਾਰ ਸਵਾਨ ਜਿਵੇਂ ਡੋਲਤ ਨੈ ਸੁਗਰਾਮ ਭਜਣ ਮਾਨਸ ਜਨਮ ਅਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ ਏਨੋ ਲੱਜਾ ਵੀ ਨਹੀਂ ਆ ਰਹੀ ਪ੍ਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ ਚ ਪਿਆ ਆ ਗੁਰੂ ਨਾਨਕ ਦੇਵ ਜੀ ਮਾਰਾ ਐਲਾਨਿਆ ਕਰਨ ਪਾ ਹੀ ਰਹੇ ਮਤ ਕੋਈ ਜਾਣੋ ਕਿਸੇ ਕੇ ਕਿਚਾਤ ਹੈ ਉਹ ਲੋਕ ਵੀ ਨਾ ਸਮਝਣ ਕਿ ਕਿਸੇ ਦੇ ਹੱਥ ਵਿੱਚ ਕੁਝ ਹੈ ਕਿ ਕੋਈ ਕੁਝ ਕਰ ਸਕਦਾ ਹੈ ਹਾਂ ਮਨ ਨੇ ਮੰਨ ਲਿਆ ਇਸ ਤਰ੍ਹਾਂ ਜੈਸੇ ਦੋ ਤਿੰਨ ਡਾਕਟਰ ਕਹਿ ਦਿੰਦੇ ਨੇ ਇਹ ਰੋਗ ਹੈ ਮਨ ਦੇ ਚ ਬੈਠ ਗਈ ਤਾਂ ਤੇ ਜਾਦੂ ਟੋਹਣੇ ਵਾਲੇ ਪਹਿਲੇ ਤੇ ਇਹ ਜਿਵੇਂ ਕਹਿਣਗੇ ਗੱਲ ਮਨ ਦੇ ਚ ਬਿਠਾਣਗੇ ਤੈਨੂੰ ਇਹ ਹੈ ਕਿਸੇ ਨੇ ਕੁਝ ਕੀਤਾ ਹੁਣ ਪਹਿਲੇ ਤੇ ਆਪ ਕੁਝ ਕਰਨਗੇ ਫਿਰ ਆਪ ਕੱਢਣਗੇ ਬਸ ਉਹਨਾਂ ਦਾ ਕੰਮ ਹੈ ਆਕ ਮਨ ਦੇ ਵਿਚਾਰ ਬਿਠਾ ਦੇਣਾ ਤੇ ਹੁਣੇ ਸੇ ਖਿਆਲ ਨੋਕਾ ਜਨਾ ਇਹ ਉਹਨਾਂ ਦਾ ਧੰਦਾ ਸਤ ਸੰਗੀਆਂ ਨੂੰ ਸਮਝ ਲੈਣਾ ਚਾਹੀਦਾ ਹੈ। ਪਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ। ਮੈਂ ਫਿਰ ਅਰਜ਼ ਕਰਾਂ ਇਸ ਚੱਕਰੇ 'ਚ ਨਾ ਪਹਿਣਾ ਕਿ ਮਨ ਪ੍ਰਭਾਵਿਤ ਨਹੀਂ ਹੁੰਦਾ ਹੁੰਦਾ। ਹੁੰਦਾ। ਗਲਤ ਪਰੋਂ ਦੇ ਪ੍ਰਚਾਰਕੋ ਵੀ ਮਨ ਪ੍ਰਭਾਵਿਤ ਹੁੰਦੇ। ਸਿਆਣੇ ਤੋਂ ਸਿਆਣਾ ਮਨੋਕ ਵੀ ਪ੍ਰਭਾਵਿਤ ਹੋ ਸਕਦਾ ਹੈ। ਤੁਸੀਂ ਆਕੋ ਵੀ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ ਹੋ ਸਕਦਾ ਹੈ। ਇਸ ਵਾਸਤੇ بڑے ਵੱਡੇ ਪੱਦਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਹੈ ਪਰਚਲ ਪਈ ਸਾਰੀ ਦੁਨੀਆ ਵਿੱਚ ਅਖਬਾਰ ਵਿੱਚ ਟੀਵੀ ਦੇ ਵਿੱਚ ਰੇਡੀਓ 'ਚ ਬਾਰ ਬਾਰ ਪੜਨ ਨੂੰ ਸੁਣਨ ਨੂੰ ਇਹ ਮਿਲ ਜਾਏ ਬੇ ਇਸ ਸਾਬਣ ਦੇ ਇਸ਼ਾਨ ਕਰਨ ਦੇ ਨਾਲ ਬੰਦਾ ਖੂਬਸੂਰਤ ਹੋ ਜਾਂਦਾ ਹੈ ਲੈਨ ਨਕਸ਼ਵਤੀਆ ਹੋ ਜਾਂਦੇ ਯਕੀਨ ਜਾਨੋ ਦੁਕਾਨ ਤੇ ਜਾ ਕੇ ਮਨੋਖ ਨੇ ਉਹ ਹੀ ਸਾਬਣ ਲੈ ਤੇ ਹੁਣ ਕੌਣ ਵੈਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ ਮਹਿਲ ਹੋ ਸਕਦਾ ਹੈ ਜਰਾ ਕੋਮਲ ਹੋਵੇਗਾ ਇੱਕ ਨੈਣ ਨਕਸ਼ ਠੀਕ ਕਰ ਦੇਗਾ ਦੰਦ ਠੀਕ ਕਰ ਦੇਗਾ ਅੱਖਾਂ ਠੀਕ ਕਰ ਦੇਗਾ। ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨ ਗਈਆਂ ਸ੍ਰੀਆਂ ਦੇ ਵੀ ਖੂਬਸੂਰਤੀ ਇਸੇ ਸਾਬਣ ਕਰਕੇ। ਤੋਂ ਲੋਕੀ ਪ੍ਰੇਰਤੋ ਕਹਿ ਲੈਣਗੇ। ਪਹਿਲੇ ਮੈਂ ਸਾਬਣ ਦਾ ਨਾਂ ਲੈਂਦਾ ਸੀ ਪਰ ਮੈਨੂੰ ਫੋਨ ਆਇਆ। ਅਸੀਂ ਫਾਨੂੰ ਕੋਡ ਵਿੱਚ ਖੜਾ ਕਰ ਦਿਆ। ਅਸੀਂ ਲੱਖਾਂ ਰੁਪਏ ਅਟੈਚਮੈਂਟ ਦੇ ਖਰਚੇ ਕਰੀਏ ਤੁਸੀਂ ਦੋ ਬੋਲ ਬੋਲ ਕੇ ਸਤਿਆਨਾਜ਼ ਕਰ ਦਿਓ ਸਾਡਾ। ਫਿਰ ਮੈਂ ਦਿੱਲੀ ਚ ਇੱਕ ਵਕੀਲ ਕੋਲ ਪੁੱਛਿਆ ਮਿੱਤਰ ਜੀ ਮੈਂ ਕਿਾ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ ਉਸ ਦਿਨ ਤੋਂ ਬਾਅਦ ਮੈਂ ਨਾ ਨਹੀਂ ਲੈਂਦਾ ਸਾਬਣ ਦਾ ਲੇਕਿਨ ਮੈਂ ਐਲਾਨੀਆਂ ਕਹਿਣਾ ਝੂਠ ਹੈ ਕੋਈ ਸਾਬਣ ਕਿਸੇ ਦੇ ਨੈਨ ਨੱਕ ਸਟੇਕ ਨਹੀਂ ਕਰਦਾ ਪਰ ਲੱਖਾਂ ਰੁਪਏ ਖਰਚੇ ਕੀਤੇ ਜਾਂਦੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਗਲਤ-ਗਲਤੋ ਵੀ ਪ੍ਰਭਾਵਿਤ ਹੋ ਇਸ ਚੱਕਰ 'ਚ ਨਾ ਪੈਣਾ ਨਹੀਂ ਆਉਂਦਾ ਗਲਤ-ਗਲਤੋ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪਰ ਚੱਲਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅੱਧਿਆ ਤਾਂ ਮੈਂ ਲਾਨੀਆਂ ਕਹਿ ਸਕਦਾ ਗਲਤ ਹੁੰਦਾ ਬਿਲਕੁਲ ਗਲਤ ਪਰ ਬੰਦਾ ਅਖਬਾਰ ਦੇ ਚ ਪੜਦਾ ਹੈ ਮੈਗਜ਼ੀਨ ਦੇ ਚ ਪੜਦਾ ਹੈ ਟੀਵੀ ਚ ਦੇਖਦਾ ਹੈ ਰੇਡੀਓ ਚ ਸੁਣਦਾ ਹੈ ਬਾਰ ਬਾਰ ਉਪਮਾ ਬੰਦਾ ਉਹ ਹੀ ਖਰੀਦਦਾ ਹੈ ਇੱਕ ਪਦਾਰਥ ਘਰ ਘਰ ਪਹੁੰਚ ਸਕੇ ਇੱਕ ਚੀਜ਼ ਘਰ ਘਰ ਪਹੁੰਚ ਸਕੇ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ ਬਲਕਿ ਅਮਰੀਕਾ ਵਿੱਚ ਇੱਕ ਬਹੁਤ ਵੱਡੇ बिजनेसमੈਨ ਨੇ ਮੈਨੂੰ ਦੱਸਿਆ ਵਿਗਿਆਨੀ ਜੀ ਇੱਕ ਵਸਤੂ ਦੇ ਬ੍ਰਾਂਡ ਦਿੱਤੇ ਅਮਰੀਕਾ ਦੇ ਜੋ ਹਰ ਚਾਹਦਾ ਹੈ ਚਾਰ ਗੁਣਾ ਵਧੋਸਤੇ ਐਡਵਰਟਾਈਜ਼ਮੈਂਟ ਤੇ ਖਰਚਦਾ ਤਾਂ ਉਹ ਚੀਜ਼ ਬਰਕਰਰ ਪਹੁੰਚਦੀ ਛਾਂ ਉਹ ਵਸਤੂ ਬਰਕਰਰ ਪਹੁੰਚਦੀ ਬੜਾ ਵਿਆਪਕ ਪੱਧਰ ਤੇ ਪਦਾਰਥਾਂ ਦਾ ਪ੍ਰਚਾਰ ਹੈ ਰਾਜਨੀਤੀ ਦਾ ਪ੍ਰਚਾਰ ਹੈ ਧਰਮ ਦਾ ਪ੍ਰਚਾਰ ਇਸ ਤੰਗ ਨਾਲ ਨਹੀਂ ਹੈ ਕੀ ਹੋਇਆ ਗੁਰਦੁਆਰੇ ਚ ਕਦੀ ਕਦਾਂ ਹੀ ਕਥਾ ਕੀਰਤਨ ਹੁੰਦਾ ਇਤਨਾ ਬੜਾ ਸਾਨੀ ਟੀਵੀ ਤੇ ਕੋਈ ਜਾਂ ਰੇਡੀਓ ਜਾਂ ਖਬਰਾਂ ਜਾਂ ਮੈਗਜ਼ੀਨਸ ਕੋਈ ਦਿਨ ਵਰ ਸਾਨੂੰ ਇਹ ਮਿਲੇਗੀ ਪ੍ਰੇਰਣਾ महज करा मनुख पदार्थ तो प्रभावित है क्योंकि पदार्थ का एडवर्टाइजमेंट बहुत है प्रचार बड़ा है मनुख परमात्मा तो प्रभावित नहीं है क्योंकि प्रचार नहीं है और इस चक्कर ना कहना मनुख प्रचार तो प्रभावित नहीं आता हूं हूँ मेरा एक मित्र जब साबण लगा मैं क्या मित्र कम से कम यह साबण के ना है तेरे नैन नक्शे के ना ठीक होने लगे इस चक्कर च ना हो जे इस करके तू लैं पै तेरी सावरी जो है खलड़ी कोरी हो जाएगी तो इस चक्कर ना हो इस चक्कर ਪਰ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ ਔਰ ਮਨੁੱਖ ਉਹੀ ਚੀਜ਼ ਲਏਗਾ ਇਹ ਤੇ بڑے بڑے ਕਾਰਖਾਨੇ ਦਾ ਰਾਂ ਨੂੰ ਵੀ ਸਮਝ ਆ ਗਿਆ ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ ਚ ਹੀ ਪਈ ਰਹਿ ਜਾਣੀ ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇ ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਤਾਂਗੇ ਦਵੀਜ਼ਾਂ ਦੇ ਪ੍ਰਚਾਰ ਤੇ ਦੇਖ ਕੇ ਮੈਂ ਦੰਗ ਰਹਿ ਗਿਆ ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ ਕੈਨੇਡਾ ਅਮਰੀਕਾ ਦੇ ਤਾਂਗੇ ਤਵੀਜ਼ ਦੇ ਪ੍ਰਚਾਰ ਨਾਲ ਭਰੇ ਹੋਏ ਜਾਦੂ ਠੋਣਿਆਂ ਦੇ ਪ੍ਰਚਾਰ ਨਾਲ ਪਰੇ ਕੋਈ ਪੰਡਤ ਮਹਾਰਾਜ ਹੈ ਕੋਈ ਅਜਮੇਰੀ ਬਾਬਾ ਹੈ ਕੋਈ ਕੋਈ ਹੈ ਕੋਈ ਕੋਈ ਹੈ ਕੋਈ ਕੋਈ ਹੈ ਹੁਣ ਬਹੁਤਾ ਮੈਂ ਨਾਂ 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 ਨਾ ਲਵਾਂ ਕਿਉਂਕਿ ਸਾਵਣ ਦੇ ਮਾਲਗਰੀ ਤਰ੍ਹਾਂ ਕੇ ਇਹ ਵੀ ਮੈਨੂੰ ਦਮਕੇ ਨਾ ਦੇ ਦੇ ਪਰ ਮੈਂ ਇਤਨਾ ਆਖ ਸਕਦਾ ਦਾਵੇ ਨਾਲ ਕਹਿ ਸਕਦਾ 100% ਗੱਲ ਤੇ ਸਹੀ ਗੱਲ ਤੇ ਕਿਉਂ ਜਿਸ ਗੁਰੂ ਨੂੰ ਵਸੀਮਾ ਫਰ ਟੇਖ ਰਹੇ ਹਨ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਾਹਰੇ ਮਤ ਕੋਈ ਜਾਣੋ ਅਵਰਕ શીਖੇ ਕੇ ਚਾਹ। ਇਹ ਮੇਰੇ ਵਿਰਾਸਤ ਗੁਰੂ ਵਿਰਾਸਤ ਕਰਕੇ ਕਹਿ ਰਿਹਾ ਹਾਂ। ਦੇ ਮੇਰੇ ਪਰ ਉਹ ਕਿਹਦੀ ਨਸਮਰੀਕ ਕਿਸੇ ਹੋਰ ਦੇ ਹੱਥੇ ਚ ਹੈ ਇਹ ਤੇ ਦਾਤੈ ਦਾਤ ਰਤੀ ਹਥ ਆਪਣੇ ਜਿਸ ਬਾਵੇ ਤਿਸ ਦੇ ਭਾਈਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹੱਥ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇ ਤੁਮ ਅਰਜ ਕਰਾ ਬੋਲਾਂ ਦੀ ਸਿੱਧੀ ਤੇ ਹੈ बार-बार ਕਿਸੇ ਵਸਤੂ ਬਾਰੇ ਵੀ ਬੋਲੇ ਆ ਜਾਏ ਮਨਕ ਪ੍ਰਭਾਵਿਤ ਹੋ ਜਾਂਦਾ ਹੈ ਦੂਸਰਾ ਦੋ ਬੋਲ ਕੋੜੇ ਬੋਲ ਕੇ ਬੋਲੇ ਨੇ ਅਗਲਾ ਤੜਪ ਕੇ ਰਹਿ ਗਿਆ ਦੋ ਬੋਲ ਮਿੱਠੇ ਬੋਲੇ ਨੇ ਅਗਲਾ ਸ਼ਾਂਤ ਹੋ ਗਿਆ ਦੋ ਮਹਾਨ ਬੋਲ ਜੇ ਕਿਦਰੇ ਮਨ ਸੁਣ ਲਵੇ ਮਨ ਮਹਾਨ ਹੋ ਜਾਏਗਾ ਆਨੰਦਿਤ ਹੋ ਜਾਏਗਾ ਰਸਨਲ ਵੱਧ ਜਾਏਗਾ